ਮੈਨੂੰ ਲੋੜ ਹੈ ਵੇ ਤੇਰੀ। ਤੈਨੂੰ ਪਾਗਲਪਨ ਲੱਗਦਾ, ਇਹ ਚਾਹਤ ਹੈ ਮੇਰੀ, ਹੁਣ ਸਾਹਾਂ ਤੋਂ ਵੱਧ ਕੇ ਮੈਨੂੰ ਲੋੜ ਹੈ ਵੇ ਤੇਰੀ, ਮੈਨੂੰ ਲੋੜ ਹੈ ਵੇ ਤੇਰੀ। ਤੈਨੂੰ ਪਾਗਲਪਨ ਲੱਗਦਾ।
ਮੈਨੂੰ ਲੋੜ ਹੈ ਵੇ ਤੇਰੀ। ਤੈਨੂੰ ਪਾਗਲਪਨ ਲੱਗਦਾ, ਤੈਨੂੰ ਲੋੜ ਪੈ ਗਈ ਤੈਨੂੰ ਮੀਂਗਣ ਜੀ ਨੂੰ। ਸਾਹ ਹੈਗੇ ਨੇ ਤੇਰੇ ਚ ਪੂਰੇ? ਕਿੰਨੇ ਕੁ ਸਾਹ ਨੇ ਤੇਰੇ ਚ? ਸਾਹਾਂ ਤੋਂ ਵੱਧ ਕੇ ਮੈਨੂੰ ਲੋੜ ਹੈ ਵੇ ਤੇਰੀ ਕਿਹਨੂੰ ਕਹੀ ਜਾਂਦੀ ਆ? ਉਹ ਤੇਰੀ ਉਮਰ ਹਜੇ ਨੱਕ ਚੋਂ ਚੂਹੇ ਕੱਢ ਕੇ ਖਾਣ ਵਾਲੀ ਐ, ਠੀਕ ਹੈ ਨਾ? ਉਹ ਪਹਿਲਾਂ ਪੂਰੀ ਧਰਤੀ ਚੋਂ ਨਿਕਲ ਤਾਂ ਲੈ, ਦੁੱਧ ਵਾਲੇ ਦੰਦ ਨਿਕਲ ਕੇ ਤੇਰੇ ਆ ਗਏ ਦੁਬਾਰੇ। ਓਏ ਹੱਦ ਹੋਈ ਪਈ ਯਾਰ ਜਵਾਕਾਂ ਦੀ। ਅਸੀਂ ਆ ਉਮਰ 'ਚ ਘਰਦਿਆਂ ਨਾਲ ਹੀ ਲੜੀ ਜਾਂਦੇ ਵੀ ਅਸੀਂ ਬੱਸ 'ਚ ਚੜ੍ਹ ਕੇ ਤਾਂ ਸ਼ੀਸ਼ੇ ਵਾਲੇ ਪਾਸੇ ਬਹਿਣਾ, ਵੀ ਮੈਂ ਤਾਂ ਸ਼ੀਸ਼ੇ ਵਾਲੇ ਪਾਸੇ ਬੈਠੂ, ਉੱਚੀਆਂ ਉੱਚੀਆਂ ਬਿਲਡਿੰਗਾਂ ਦੇਖਦਾ ਜਾਊ। ਤੇ ਅੱਜ ਕੱਲ੍ਹ ਦੇ ਜਵਾਕ ਦੇਖ ਲਓ, ਇਹਨਾਂ ਨੂੰ ਪਿਆਰ ਹੋ ਗਿਆ। ਕੋਈ ਨਾ ਪੁੱਤ, ਰੋ ਨਾ, ਤੈਨੂੰ ਮੈਂ ਕੁਰਕੁਰੇ ਲੈ ਕੇ ਦੇ ਦੂੰਗਾ। ਉਹ ਇਹਨਾਂ ਦੇ ਘਰਦਿਆਂ ਤੇ ਹੈਰਾਨ ਆ ਜਿਹੜੇ ਇਹਨਾਂ ਨੂੰ ਮੋਬਾਈਲ ਫੜਾ ਦਿੰਦੇ ਨੇ। ਆਹ ਦੇਖ ਲਓ ਕਿਵੇਂ ਹਜੇ ਜੰਮੀ ਬਾਅਦ ਚੋਂ ਐ, ਪਹਿਲਾਂ ਇਹਨੂੰ ਪਹਿਲਾਂ ਆਪਦੇ ਆਸ਼ਕ ਲਈ ਰੋਈ ਜਾਂਦੇ। ਮੈਂ ਤਾਂ ਹੈਰਾਨ ਆ ਇਹਨਾਂ ਦਾ ਕੀ ਬਣੂ ਜਵਾਕਾਂ ਇਹਨਾਂ ਵੱਡੇ ਹੋ ਕੇ। ਦੇਖ ਲਓ ਕਿਵੇਂ ਲੱਗੀ ਪਈ ਐ। ਉਹ ਸਾਨੂੰ ਆ ਉਮਰ 'ਚ ਨਲੀ ਨਹੀਂ ਪੂੰਝਣੀ ਆਉਂਦੀ ਸੀ, ਤੇ ਇਹ ਦੇਖ ਲਓ ਕਿਵੇਂ ਲੱਗੀ ਪਈ ਐ। ਤੈਨੂੰ ਪਾਗਲਪਨ ਲੱਗਦਾ, ਤੂੰ ਤਾਂ ਚਾਹਤ ਹੈ ਮੇਰੀ। ਚਾਹਤ ਹੈਗੀ ਤੈਨੂੰ ਹਜੇ ਗੋਦੀ ਚੱਕ ਕੇ ਤੈਨੂੰ ਹਜੇ ਮੇਲਾ ਦਿਖਾਉਂਦੇ ਨੇ ਘਰ ਦੇ, ਤੂੰ ਭਾਲਦੀ ਐ ਚਾਹਤ ਤੇ। ਦੇਖ ਲਓ ਮੀਂਗਣ ਜੀ ਕੀ ਕਰਦੀ ਐ, ਕਿਵੇਂ ਲੱਗੀ ਐ। ਕੋਈ ਨਾ ਪੁੱਤ, ਰੋ ਨਾ, ਕੱਲ੍ਹ ਨੂੰ ਤੈਨੂੰ ਨਵੇਂ ਸਕੂਲ ਭੇਜ ਦਾਂਗੇ, ਮੈਡਮ ਨਹੀਂ ਕੁੱਟਦੀ ਤੈਨੂੰ। ਤੇਰੀ ਵੱਡੀ ਤੇਰੀ ਮੀਂਗਣੀ।